ਏ ਜੋ ਪਾਵਨ ਸਥਾਨ ਆਪ ਸੰਤਾਂ ਦਰਸ਼ਨੀਕਾਰੇ ਹੋ ਧੰਨ ਧੰਨ ਬੀਬੀ ਵੀਰੋ ਜੀ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਇਹਨਾਂ ਦਾ ਜਨਮ ਭਾਈ ਕਾਨ ਸਿੰਘ ਦੀ ਨਾਬਾਦਿ ਮਹਾਨ ਕੋਸ਼ ਅਨੁਸਾਰ ਸੰਮਤ 1672 ਮਾਤਾ ਦਮੋਦਰੀ ਜੀ ਦੀ ਕੁੱਖੋਂ ਤੇ ਤਾਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਗੁਰੂ ਕੇ ਮਹਿਲਾ ਅੰਮ੍ਰਿਤਸਰ ਵਿਖੇ ਹੋਇਆ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਵਿਖੇ ਰਿਆ ਕਰਦੇ ਸਨ ਇੱਕ ਦਿਨ ਦੀ ਗੱਲ ਹੈ ਕਿ ਰਾਤ ਦੇ ਸਮੇਂ ਸਤਗੁਰਾਂ ਦੇ ਕੋਲ ਸੰਗਤ ਆਈ ਉਸ ਵੇਲੇ ਕਾਫੀ ਹਨੇਰਾ ਹੋ ਟੁਕਾ ਸੀ ਸੰਗਤਾਂ ਨੇ ਜਲ ਪਾਣੀ ਪ੍ਰਸ਼ਾਦ ਪਾਣੀ ਛਕਣਾ ਸੀ ਸਤਿਗੁਰਾਂ ਨੇ ਲਾਂਗਰੀ ਨੂੰ ਆਵਾਜ਼ ਮਾਰੀ ਤੇ ਕਹਿਣ ਲੱਗੇ ਕਿ ਗੁਰੂ ਨਾਨਕ ਦੀ ਸੰਗਤ ਆਈ ਹੈ ਇਸ ਨੂੰ ਜਲ ਪਾਣੀ ਪ੍ਰਸ਼ਾਦ ਪਾਣੀ ਸ਼ਕਾਇਆ ਜਾਵੇ ਲਾਂਗਰੀ ਸਾਤੋ ਬਚਨ ਕਹਿ ਕੇ ਲੰਗਰ ਵੱਲ ਚਲਾ ਗਿਆ ਤੇ ਜਦੋਂ ਲੰਗਰ 'ਚ ਜਾ ਕੇ ਵੇਖਿਆ ਉਸ ਵੇਲੇ ਲੰਗਰ ਦੀ ਸਾਰੀ ਸਮਾਪਤੀ ਹੋ ਚੁੱਕੀ ਸੀ ਵਰਤਾਇਆ ਜਾ ਚੁੱਕਾ ਸੀ ਲਾਂਗਰੀ ਨੇ ਆ ਕੇ ਦੁਬਾਰਾ ਬੇਨਤੀ ਕੀਤੀ ਸਤਿਗੁਰਾਂ ਨੂੰ ਸਤਿਗੁਰੂ ਜੀ ਲੰਗਰ ਤੇ ਸਾਰਾ ਸਮਾਪਤ ਹੋ ਚੁੱਕਾ ਹੈ ਤਾਂ ਉਹਨਾਂ ਦਿਨਾਂ ਦੇ ਅੰਦਰ ਹੀ ਸਹਿਬਾਨੀ ਆਪਣੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਅਰੰਭਿਆ ਹੋਇਆ ਸੀ ਘਰ ਦੀਆਂ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਸਨ ਤਾਂ ਸਾਧੂ ਜੀ ਕਹਿਣ ਲੱਗੇ ਚਲੋ ਜੀ ਲੰਗਰ ਸਮਾਪਤ ਹੈ ਤੇ ਜਿਹੜੀ ਆਪਾਂ ਬਰਾਤ ਵਾਸਤੇ ਮਠਿਆਈ ਬਣਾਈ ਹੋਈ ਹੈ ਉਹੋ ਹੀ ਗੁਰੂ ਨਾਨਕ ਦੀ ਸੰਗਤ ਨੂੰ ਸ਼ਕਾ ਦਿੱਤੀ ਜਾਈ लांगरी ਜਦੋਂ ਮਾਤਾ ਦੁਮੋਦਰੀ ਜੀ ਦੇ ਕੋਲ ਗਏ ਤੇ ਜਾ ਕੇ ਕਹਿਣ ਲੱਗੇ ਕਿ ਸਤੂ ਜੀ ਕਹਿ ਰਹੇ ਸੰਗਤਾਂ ਨੂੰ ਮਠਿਆਈ ਛਕਾਈ ਜਾਵੇ ਉਹ ਸਵੇਰੇ ਮਾਤਾ ਜੀ ਨੇ ਕੋਲ ਸੰਕੋਚ ਕੀਤਾ ਤੇ ਕਹਿਣ ਲੱਗੇ ਕਿ ਇਹ ਤੇ ਸ਼ਗਣਾ ਦੀ ਮਠਿਆਈ ਹੈ ਵਿਰਾਤ ਵਾਸਤੇ ਰੱਖੀ ਹੋਈ ਹੈ ਵਿਰਾਤ ਨਹੀਂ ਦਿੱਤੀ ਜਾਏਗੀ ਇਨਕਾਰ ਕਰ ਦਿੱਤਾ ਇਹ ਜਦੋਂ ਫਿਰ ਲਾਂਗਰੀ ਨੇ ਆ ਕੇ ਸਤਗੁਰਾਂ ਨੂੰ ਦੱਸਿਆ ਕਿ ਮਾਤਾ ਜੀ ਨੇ ਸਾਨੂੰ ਇਨਕਾਰ ਕੀਤਾ ਹੈ ਤਾਂ ਗੁਰੂ ਹਰ ਗੋਬਿੰਦ ਸਾਹਿਬ ਜੀ ਉਹਨਾਂ ਨੂੰ ਸੰਗਤ ਤੋਂ ਬੜੀ ਪਿਆਰੀ ਹੈ ਆਪਣੀ ਸਿੱਖਾਂ ਦੀ ਨਾਲ ਬਹੁਤ ਪਿਆਰ ਕਰਦੇ ਸਤਿਗੁਰੂ ਜੀ ਤੇ ਇਥੋਂ ਤੱਕ ਇਹਨਾ ਪਿਆਰ ਕਰਦੇ ਆ ਗੁਰੂ ਸਾਹਿਬ ਵੀ ਆਪਣੀ ਸਿੱਖਾਂ ਦੇ ਨਾਲ ਇਹ ਸਾਹਿਬ ਜੀ ਕਹਿੰਦੇ ਨੇ ਸਿੱਖਾਂ ਤੋਂ ਬਿਨਾਂ ਮੇਰਾ ਹੋਰ ਕਿਸੇ ਦੀ ਨਾਲ ਕੋਈ ਨਾਤਾ ਨਹੀਂ ਕਿਉਂਕਿ ਇਹਨਾਂ ਸਿੱਖਾਂ ਦੇ ਕਰਕੇ ਮੇਰੇ ਕਾਰਜ ਜਿਹੜੇ ਆ ਸਵਾਰੇ ਜਾਂਦੇ ਆ ਕਾਰ ਦੇ ਰਾਸ ਹੁੰਦੇ ਆ ਇਕ ਮੂਲੀ ਮਮੂਲੀ ਮਠਿਆਈ ਜੋ ਦੇਨ ਤੋਂ ਇਨਕਾਰ ਕਰ ਦਿੱਤਾ ਜੇ ਮੇਰੇ ਸਿੱਖ ਤ੍ਰਿਪਤ ਹੈ ਤੇ ਮੈਂ ਵੀ ਤ੍ਰਿਪਤ ਹੈ ਕਿਉਂਕਿ ਮੇਰਾ ਹੀ ਰੂਪ ਹੈ ਗੁਰਬਿਲਾਸ ਪਾਚੀ ਸ਼ੇਵ ਦੇ ਕਰਤਾ ਲਿਖਦਾ ਹੈ ਸਹਿਜ ਜੀ ਕਹਿੰਦੇ ਨੇ ਸਿੱਖ ਸਮਾਨ ਔਰ ਨਹੀਂ ਨਾਤਾ ਸਿੱਖਣ ਕਰਕੇ ਸਵਰੇ ਬਾਤਾ ਕਹਾ ਤੋ ਸ਼ਤੀ ਉਹ ਮਠਿਆਈ ਜੋ ਸਿੱਖਣ ਕੇ ਕਾਮਨਾ ਆਈ ਸਿੱਖ ਤ੍ਰਿਪਤ ਤੇ ਮੈਂ ਤ੍ਰਿਪਤਾਇਓ ਸਿੱਖ ਵਿੱਚ ਮੇਰੋ ਰੂਪ ਸਹਾਇ ਸਾਹਿਬ ਜੀ ਕਹਿੰਦੇ ਮੇਰਾ ਹੀ ਰੂਪ ਹੈ ਤੇ ਸਾਹਿਬ ਕਹਿ ਲੱਗੇ ਚਲੋ ਕੋਈ ਨਹੀਂ ਜੇ ਇਹ ਮਠਿਆਈ ਸੰਗਤ ਨਹੀਂ ਨਹੀਂ ਛਕੀ ਤੇ ਇਸ ਨੂੰ ਹੁਣ ਬਰਾਤ ਵੀ ਨਹੀਂ ਛਕੇਗੀ ਇਸ ਨੂੰ ਤੁਰਕ ਹੀ ਖਾਣਗੇ ਸਾਹ ਸੰਗਤ ਬਰਾਤ ਆਉਣ ਦੇ ਵਿੱਚ ਇੱਕ ਦੋ ਦਿਨ ਦਾ ਸਮਾਂ ਸੀ ਬਾਅਦ ਤੋਂ ਲੜਾਈ ਹੋਈ ਉਹ ਲੜਾਈ ਇੰਨੀ ਵੱਡੀ ਹੋ ਗਈ ਕਿ ਉਹ ਜਿਹੜੀ ਜਗ੍ਹਾ ਅੰਮ੍ਰਿਤਸਰ ਵਾਲੀ ਸੀ ਗੁਰੂ ਕੇ ਮੈਨ ਉਹ ਆਸਾਨ ਤੋਂ ਛੱਡਣਾ ਪਿਆ ਤੇ ਉਸ ਥਾਂ ਤੋਂ ਆ ਕਰਕੇ ਇਹ ਜੋ ਪਾਵਨ ਸਥਾਨ ਹੈ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਇਹ ਮਹਾਨ ਪਾਵਨ ਸਥਾਨ ਬਾਬਾ ਲੰਗਾਜੀ ਦਾ ਘਰ ਹੈ ਜੋ ਕਿ ਚੁਭਾਲ ਮਾਨਗ ਚੌਂਗ ਦੇ ਨਾਲ ਜਾਣਿਆ ਜਾਂਦਾ ਹੈ ਇਹ ਪਾਵਨ ਅਸਥਾਨ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਉਂਦਾ ਹੈ ਤੇ ਉਸ ਤੋਂ ਤਕਰੀਬਨ ਕੋਈ 16-17 ਕਿਲੋ ਮੀਟਰ ਦੀ ਦੂਰੀ ਤੇ ਇਸ ਸਥਿਤ ਹੈ ਇਸ ਪਾਵਨ ਅਸਥਾਨ ਤੇ ਆਕਰ ਕੇ ਸਹਿਬਾਨੀ ਆਪਣੀ ਸੁਪੁੱਤਰੀ ਬੀਬੀ ਵੀਰੂ ਜੀ ਦਾ ਭਾਈ ਸਾਧੂ ਰਾਮ ਦੀ ਦੇ ਨਾਲ ਆਨੰਦ ਕਾਰਜ ਕੀਤਾ ਉਸ ਤੋਂ ਉਪਰੰਤ ਇਸ ਪਾਵਨ ਅਸਥਾਨ ਤੇ ਸਹਿਬਾਨੇ ਬਿਆਨਤ ਬਖਸ਼ਾਂ ਵਰਤਾਈਆਂ ਕਿ ਇਹ ਜੋ ਅਸਥਾਨ ਹੈ ਬਹੁਤ ਵੱਡੀਆਂ ਭਾਗਾਂ ਵਾਲਾ ਬਣ ਗਿਆ ਹੈ ਕਿਉਂਕਿ ਇਸ ਸਥਾਨ ਤੇ ਆਨੰਦਕਾਰ ਜਾਂ ਆਨੰਦ ਵਿਆਹ ਹੋਇਆ ਹੈ ਉਹ ਜਿਨ੍ਹਾਂ ਪਰਿਵਾਰਾਂ ਦੇ ਬੱਚਿਆਂ ਦੇ ਕਾਰਜ ਰਾਸ ਨਹੀਂ ਹੁੰਦੇ ਰਿਸ਼ਤੇ ਸਿਰੇ ਨਹੀਂ ਚੜਦੇ ਰੁਕਾਵਟਾਂ ਪੈਂਦੀਆਂ ਨੇ ਵਿਗੜਨ ਪੈਂਦੇ ਨੇ ਉਹ ਪਰਿਵਾਰ ਇਸ ਸਥਾਨ ਤੇ ਆ ਕੇ ਹਾਜ਼ਰੀ ਭਰਨਗੇ ਭਾਵ ਕੇ ਅਰਦਾਸ ਕਰਵਾਉਣਗੇ ਸਤਿਗੁਰੂ ਦੀ ਕਿਰਪਾ ਕਰਨਗੇ ਉਹਨਾਂ ਦੇ ਅੜੇ ਹੋਏ ਕਾਰਜ ਜਿਹੜੇ ਆ ਉਹ ਰਾਸੂ ਹੋਣਗੇ ਹੁਣ ਇਸ ਲਈ ਸਤਿਗੁਰਾਂ ਜੀ ਦੀ ਮਹਾਨ ਬਖਸ਼ਿਸ਼ ਦਾ ਸਦਕਾ ਲੜਕੀਆਂ ਦੀਆਂ ਲੜਕੀਆਂ ਦੀਆਂ ਸੰਜੋਗਾਆਂ ਦੀਆਂ ਅਰਦਾਸਾਂ ਜੋ ਵੀ ਕਿਸੇ ਦੀ ਮਨੋ ਕਾਮਨਾ ਹੋਵੇ ਸ਼ਰਧਾ ਭਾਵਨਾ ਪਿਆਰ ਦੇ ਨਾਲ ਆਵੀ ਆ ਕੇ ਅਰਦਾਸ ਕਰਾਵੇ 사ਤਗੁਰੂ ਜੀ ਬੇਅੰਤ ਬਖਸ਼ਾ ਵਰਤਾਉਂਦੇ ਨੇ ਅਤੇ ਸਲਾਨਾ ਜੋੜ ਮੇਲਾ ਆਨੰਦਕਾਰ ਵਿਆਹ ਪੁਰਬ ਬੀਬੀ ਵੀਰੋਜੀ ਦਾ ਸਲਾਨਾ ਜੋੜ ਮੇਲਾ ਜੋ ਕਿ ਦੇਸੀ ਮਹੀਨਾ 26 27 ਜੇਠ ਤੇ ਜੂਨ ਦਾ ਮਹੀਨਾ 8 9 ਜੂਨ ਜਾਂ ਕਿਸੇ ਵੇਲੇ 9 10 ਜੂਨੀ ਹੋ ਜਾਂਦਾ ਪਰ ਦੇਸੀ ਮਹੀਨਾ 26 27 ਪੱਕਾ 26 ਜੇਠ ਨੂੰ ਮੇਲ ਵਾਲਾ ਦਿਨ 27 ਜੇਠ ਨੂੰ ਬਰਾਤ ਵਾਲਾ ਦਿਨ 30 27 ਜੇਠ ਨੂੰ ਪ੍ਰਾਤਨ ਸਮੇਂ ਅਨੁਸਾਰ ਤੜਕੇ ਅੰਮ੍ਰਿਤ ਵੇਲੇ ਤੋਂ ਨਿਤਨੀਮ ਤੋਂ ਪ੍ਰੰਤ ਲਾਵਾਂ ਜੀ ਦੇ ਪਾਠ ਕੀਤੇ ਜਾਂਦੇ ਆ ਤੇ ਬਹੁਤ ਬਹੁ ਦੂਰਾਂ ਤੋਂ ਸੰਗਤਾਂ ਬੜੀ ਭਾਰੀ ਗਿਣਤੀ ਦੇ ਵਿੱਚ ਆ ਕੇ ਹਾਜ਼ਰੀਆਂ ਭਰਦੀਆਂ ਨੇ ਸਤਿਗੁਰਾਂ ਦੇ ਕੋਲੋਂ ਖੁਸ਼ੀਆਂ ਲੈ ਕੇ ਜਾਂਦੀਆਂ ਨੇ ਮਨੋ ਕਾਮਨਾ ਪੂਰੀਆਂ ਕਰਕੇ ਜਾਂਦੀਆਂ ਨੇ ਆਪ ਵੀ ਸਾ ਸੰਗਤ ਬਹੁਤ ਵਧੀਆ ਭਾਗਾਂ ਵਾਲੇ ਹੋ ਸਤਿਗੁਰਾਂ ਜੀ ਉਸ ਮਹਾਨ ਪਾਵਨ ਅਸਥਾਨ ਦੀਆਂ ਹਾੜੀਆਂ ਭਾਰੇ ਹੋ ਉਦర్శਣ ਕਰ ਰਹੇ ਹੋ ਸਤਿਗੁਰੂ ਦੀ ਕਿਰਪਾ ਕਰਨ ਆਸ ਨੂੰ ਸੰਗਤਾਂ ਦਾ ਇੱਥੇ ਆਇਆ ਹੋਇਆ ਸਫਲਾ ਹੋ ਜਾਵੇ ਆਪਜੀ ਦੀ ਸਤਿਗੁਰਾਂ ਦੇ ਨਾਲ ਬਾਣੀ ਆਵੇ ਫਤਿਹ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ